ਸਾਦੇ ਵਿਆਹ ਜਿੱਦਾਂ ਆਪਣਾ ਹੁਣ ਵੇਖੋ ਮਿਡਲ ਕਲਾਸ ਆਪਣੇ SC BC ਵਾਲੇ ਜ਼ਿਮੀਂਦਾਰ ਭਰਾ ਦਾ ਆਪਣਾ ਅੱਜ ਕੱਲ੍ਹ ਵੇਖੋ ਹੁਣ ਲੋਕੀ ਵਿਆਹ ਸ਼ਾਦੀਆਂ ਤੇ ਆਪਣੇ ਦੂਜਾ ਕਲਾਕਾਰ ਲਾਉਣ ਲੱਗ ਪਏ ਆ, ਢਾਡੀ ਕਵੀਸ਼ਰੀ। ਕੋਈ ਸਾਦੇ ਵਿਆਹ ਕਰੋ ਜਿੱਥੇ ਚੰਗਾ ਸੁਣਨ ਨੂੰ ਮਿਲੇ। ਹੁਣ ਵੇਖੋ ਅੱਜ ਕੱਲ੍ਹ 4-4, 5-5, 7-7, 10-10 ਲੱਖ ਰੁਪਈਆ ਵੱਡੇ ਵੱਡੇ ਕਲਾਕਾਰ ਸੈਲੀਬ੍ਰਿਟੀ ਲੈਂਦੇ ਆ। ਉੱਤੋਂ 4-5 ਲੱਖ ਦੀ ਕੈਟਰਿੰਗ ਹੋ ਜਾਂਦੀ, 20-25 ਲੱਖ ਦੀ, 20-25 ਹਜ਼ਾਰ ਦੀ ਡੈਕੋਰੇਸ਼ਨ ਹੋ ਜਾਂਦੀ, ਹੈ ਨਾ। ਘਰੇ ਵੀ ਲਾਈਟਿੰਗ ਕਰਨੀ, ਅੱਜ ਕੱਲ੍ਹ ਚੁੰਨੀਆਂ ਦਾ ਵਾਲਾ ਟਰੈਂਡ ਜਿਹਾ ਆ ਗਿਆ, ਲਾਈਟਿੰਗ ਕਿੰਨਾ ਕਿੰਨਾ ਪੈਸਾ ਲੱਗਦਾ। ਜੀ ਕਿ ਜਿਹਨੇ ਆਪਣੇ ਜਿਗਰ ਦਾ ਟੁਕੜਾ ਕੁੜੀ ਨੂੰ ਦੇ ਤਾ, ਤੇ ਉਹ ਤੋਂ ਵੱਧ ਉਹ ਕੀ ਦੇ ਸਕਦਾ ਵਾ? ਹੁਣ ਆਪਾਂ ਆਹਨੇ ਆਂ ਵੀ ਆਪਣੇ ਕੋਈ ਬਰਾਤ ਜਦੋਂ ਮੁੰਡੇ ਦੀ ਜਾਂਦੀ, ਆਪਾਂ ਨੇ ਕੋਈ ਕਮੀ ਪੇਸ਼ੀ, ਕੁੜੀ ਵਾਲਿਆਂ ਨੂੰ ਕਹਿ ਦੇਣਾ ਵੀ ਕੋਈ ਕਮੀ ਪੇਸ਼ੀ ਨਾ ਰਹਿ ਜੇ। ਉਹ ਅਗਲੇ ਨੂੰ ਹੁੰਦਾ ਵੀ ਚੱਲ ਵੱਧ ਤੋਂ ਵੱਧ ਕਰੀਏ, ਪੈਲਸ ਕਰ ਲੈਂਦੇ। ਮੈਂ ਜਦੋਂ ਪੁਰਾਣੇ ਜ਼ਮਾਨੇ 'ਚ ਮੈਂ ਵਿਆਹ ਸੁਣਦਾ ਹਾਂ, ਘਰੇ ਕਰਦੇ, ਗਲੀਆਂ 'ਚ, ਪੈਲੀਆਂ 'ਚ ਟੈਂਟ ਲਾ ਲੈਣਾ, ਵਧੀਆ ਸਿੰਪਲ ਸਾਦਾ ਏ। ਉਦੋਂ ਨਾ ਕੋਈ ਸੁਸਾਈਡ ਕਰਦਾ ਸੀ, ਨਾ ਕੋਈ ਜ਼ਹਿਰ ਖਾਂਦਾ ਸੀ, ਨਾ ਕੋਈ ਸਲਫਾਸ ਦੀਆਂ ਗੋਲੀਆਂ ਖਾਂਦਾ। ਉਹ ਵਧੀਆ ਸੀ, ਮਾਹੌਲ ਵਧੀਆ ਸੀ ਉਦੋਂ। ਸਾਦੀ ਰੋਟੀ, ਦਾਲ ਫੁਲਕਾ ਵਧੀਆ ਚੱਲਦਾ ਸੀ। ਇਹ ਆਪਾਂ ਹੀ ਬਣਾ ਲਿਆ ਵਾ। ਆਪਾਂ ਇਹ ਆ ਵੀ ਲਾਗੇ ਕਿਸੇ ਨੇ ਗੱਡੀ ਲੈ ਲਈ ਆ ਵੀ ਗੱਡੀ ਜਾਂ ਝਰੀਟਾਂ ਮਾਰ ਦਿਓ ਰਾਤ ਨੂੰ, ਤੇ ਜਾਂ ਆਪਾਂ ਆਹਨੇ ਆ ਵੀ ਉਹ ਤੋਂ ਵੱਡੀ ਲਈਏ। ਆਪਾਂ ਇਹ ਵੇਖ ਕੇ ਨਹੀਂ ਜਰਦੇ। ਆਪਣਾ ਪਤਾ ਕੀ, ਚਾਦਰ ਵੇਖ ਕੇ ਪੈਰ ਪਸਾਰੋ। ਇਸ ਕਰਕੇ ਸਾਦੇ ਵਿਆਹ, ਸਾਦੇ ਭੋਗ, ਨਾ ਚਿੰਤਾ ਨਾ ਰੋਗ। ਇਸ ਪਾਸੇ ਆਪਾਂ ਨੂੰ ਜ਼ਿਮੀਂਦਾਰਾਂ ਭਰਾਵਾਂ ਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ ਵੀ ਜੇ ਕੋਈ ਭੋਗ, ਕੋਈ ਮਰੀਣਾ ਭੋਗ ਸਿੰਪਲ ਕਰੋ, ਵਿਆਹ ਸ਼ਾਦੀ ਵੀ ਸਿੰਪਲ ਕਰੋ, ਪੈਲਸਾਂ ਦੀ ਥਾਂ ਘਰੇ ਟੈਂਟ ਲਾਓ, ਸਿੰਪਲ ਸਾਦਾ ਖਾਣਾ ਖਾਓ। ਫਾਸਟ ਫੂਡ ਆਪਾਂ ਅੱਜ ਕੱਲ੍ਹ ਖਾ ਰਹੇ, ਯੰਗ ਮੁੰਡੇ, ਯੰਗ ਕੁੜੀਆਂ ਮੁੰਡੇ ਖਾ ਰਹੇ ਆ। ਉਹ ਨਿਰੀ ਮੌਤ ਹੈ, ਨਿਰੇ ਰੋਗ, ਅੰਦਰ ਬੈਕਟੀਰੀਆ ਪ੍ਰੋਬਲਮ ਹੁੰਦੀਆਂ, ਕੈਲਸ਼ੀਅਮ ਦੀ ਘਾਟ ਹੁੰਦੀ। ਇਹ ਤੋਂ ਚੰਗਾ ਘਰ ਦਾ ਦਾਲ ਫੁਲਕਾ ਖਾਓ। ਦਾਲ ਵੇਖੋ ਜਿਹੜੀ 100-150 ਰੁਪਏ, ਉਹ 'ਚ ਬੜੇ ਵਿਟਾਮਿਨ, ਬੜੇ ਕੈਲਸ਼ੀਅਮ ਦਾਲ 'ਚ। ਤੇ ਇਸ ਕਰਕੇ ਮੈਂ ਨਾ ਸਾਦੇ ਵਿਆਹ ਤੇ ਸਾਦੇ ਭੋਗ, ਨਾ ਕਿਸੇ ਦੇ ਮਗਰ ਲੱਗਾ ਕਰੋ। ਵੀ ਮੰਨ ਲਓ ਸਾਰਾ ਕੁਝ ਆਪਾਂ ਖਾ ਪੀ ਵੀ ਹੋਣਾ, ਇੱਕ ਵੀ ਚੀਜ਼ ਉੱਥੇ ਨਾ ਮਿਲੀ, ਉਹਨਾਂ ਕਹਿਣਾ ਯਾਰ ਆਪਾਂ ਨੂੰ ਆਹ ਚੀਜ਼ ਨਹੀਂ ਮਿਲੀ, ਵਿਆਹ ਫਿੱਕਾ ਪੈ ਗਿਆ। ਜਿੰਨਾ ਮਰਜ਼ੀ ਲੋਕਾਂ ਨੂੰ ਖਵਾਈ ਜਾਓ, ਖਵਾਈ ਪਿਆਈ ਜਾਓ, ਲੋਕਾਂ ਨੇ ਜਦੋਂ 100 ਕੰਮ, 99 ਕੰਮ ਬੰਦੇ ਦੇ ਕਰਤੇ ਨਾ, ਇੱਕ ਕੰਮ ਬੰਦੇ ਦਾ ਜੇ 100 ਚੋਂ ਰਹਿ ਗਿਆ ਨਾ, ਉਹ 99 ਤੇ ਉਹਨੇ ਪਾਣੀ ਫੇਰ ਤੇ ਉਹਨੇ ਕਹਿਣਾ ਇੱਕ ਕੰਮ ਨਹੀਂ ਮੇਰਾ ਹੋਇਆ। ਇਸ ਕਰਕੇ ਸਾਦੇ ਵਿਆਹ, ਸਾਦੇ ਭੋਗ, ਨਾ ਚਿੰਤਾ ਨਾ ਰੋਗ। ਜ਼ਿਮੀਂਦਾਰਾਂ ਭਰਾਵਾਂ ਨੂੰ ਵੀ ਬੇਨਤੀ ਆ ਮੇਰੇ ਵੱਲੋਂ, ਪੱਟੀ ਸ਼ਹਿਰ ਵੱਲੋਂ, ਮਾਝੇ ਵਾਲੇ ਭਾਊ ਵੱਲੋਂ, ਦਾਸ ਵੱਲੋਂ ਵੀ, ਸਾਦੇ ਵਿਆਹ, ਸਾਦੇ ਭੋਗ, ਨਾ ਚਿੰਤਾ ਨਾ ਰੋਗ, ਸਾਦੇ ਕਰੋ। ਕਿਉਂਕਿ ਅੱਜ ਕੱਲ੍ਹ ਵੇਖੋ ਹੁਣ ਦਾਜ ਵੇਖੋ, ਵਰੀਆਂ ਅੱਜ ਕੱਲ੍ਹ ਹੈ, ਜਿਹਨੇ ਆਪਣੀ ਜਿਗਰ ਦਾ ਟੁਕੜਾ ਕੁੜੀ ਨੂੰ, ਕੁੜੀ ਦੇ ਦਿੱਤੀ ਤੇ ਉੱਤੇ ਪਿੱਛੇ ਰਹਿ ਕੀ ਗਿਆ? ਉਹਦਾ ਤਾਂ ਘਰ ਖਾਲੀ ਹੋ ਗਿਆ ਨਾ। ਇਸ ਕਰ ਹੁਣ ਵੇਖੋ ਕਈ ਹੁਣ ਆਪਣੇ ਯੂਪੀ ਵਾਲੇ ਆ ਵੀ ਉਹ ਆਪਣਾ ਅਕਾਊਂਟ ਦੇ ਦਿੰਦੇ ਆ ਵੀ ਜਿੰਨਾ ਕੁੜੀ ਵਾਲੇ ਥੋੜ੍ਹੇ ਬਹੁਤੇ ਦੇਣਗੇ ਤੇ ਆਪਣਾ ਕੋਈ ਫਰਨੀਚਰ। ਆਪਣੇ ਜ਼ਿਆਦੇ ਆਪਣੇ ਪੰਜਾਬ 'ਚ ਆ ਫਰਨੀਚਰ ਵੀ ਲੈ ਲੈਣਾ, ਟਰਾਲੀ ਪੂਰੀ ਐਂ ਭਰ ਕੇ ਟਰੱਕ ਪੂਰਾ ਦਾਜ ਦਾ ਆਉਂਦਾ ਵਾ ਵੀ ਵਿੱਚ ਅਲਮਾਰੀ, ਫਰਿੱਜ, ਵਾਸ਼ਿੰਗ ਮਸ਼ੀਨ ਹੋ ਗਈ, LCD ਹੋ ਗਈ। ਅੱਜ ਕੱਲ੍ਹ ਤਾਂ ਵੱਡੀਆਂ ਵੱਡੀਆਂ ਸਕਾਰਪੀਓ ਗੱਡੀਆਂ ਆਂਦੇ ਆ ਵੀ ਗੱਡੀਆਂ ਆਲਟੋ ਹੋਣ।
ਵੇਖੋ, ਮੰਨਦੇ ਆ ਵੀ ਜੇ ਕੋਈ ਸਰਕਾਰੀ ਜੋਬ ਲੱਗਾ, ਪ੍ਰਾਈਵੇਟ ਲੱਗਾ, ਇਹ ਥੋੜ੍ਹਾ ਵੀ ਆਪਣੀਆਂ ਵੀ ਧੀਆਂ ਭੈਣਾਂ ਆਈਆਂ, ਆਪਾਂ ਵੀ ਗਾਂਹ ਰਿਸ਼ਤੇ ਕਰਨੇ ਆ। ਵੇਖੋ, ਜੇ ਕਿਸੇ ਦੀ ਨੂੰਹ ਨੇ ਸੱਸ ਬਣਨਾ, ਸੱਸ ਨੇ ਨੂੰਹ ਬਣਨਾ, ਇਹ ਚੱਕਰ ਹੁੰਦਾ ਵੀ ਹੁਣ ਵੇਖੋ, ਕੋਈ ਬੁਲਟ ਮੋਟਰਸਾਈਕਲ, ਉਹ ਹਾਂ ਵੱਖਰੀ ਗੱਲ, ਉਹ ਖੁਸ਼ੀ ਵੱਲੋਂ ਆਪਣੀ ਵੱਲੋਂ ਜੋ ਮਰਜ਼ੀ ਦੇਣ, ਭਾਵੇਂ ਚੁੰਮਚਾ ਦੇਣ, ਭਾਵੇਂ ਹੁਣ ਵੇਖੋ ਆਹ ਜਿਹੜੀ ਮਿਲਣੀ ਅੱਜ ਕੱਲ੍ਹ ਸਰੋਪਿਆਂ ਨਾਲ, ਹੋਰ 2, 5, 7 ਸਾਲਾਂ ਨੂੰ ਸਰੋਪਿਆਂ ਨਾਲ ਮਿਲਣੀ। ਜਦੋਂ 1984 'ਚ ਸੰਤ ਭਿੰਡਰਾਂ ਵਾਲੇ ਦਾ ਪਤਾ ਦੌਰ ਹੁੰਦਾ ਸੀ, ਉਦੋਂ 11 ਬਰਾਤੀ ਜਾਂਦੇ ਹੁੰਦੇ, 12ਵਾਂ ਬਰਾਤੀ ਨਹੀਂ ਜਾਂਦਾ ਹੁੰਦਾ ਸੀ, ਇੰਨਾ ਖੌਫ ਸੀ ਆਪਣੇ ਸਿੰਘਾਂ ਦਾ। ਹੁਣ ਅੱਜ ਕੱਲ੍ਹ ਵੀ ਆਪਾਂ ਆਂਢ ਗੁਆਂਢ ਵੇਖ ਕੇ ਵੀ ਉਹਨੇ ਗੱਡੀ ਆਈ ਦਾਜ 'ਚ, ਉਹ ਤੋਂ ਵੱਡੀ ਗੱਡੀ ਆਵੇ, ਐਂ ਆਵੇ ਬੁਲਟ। ਅੱਜ ਕੱਲ੍ਹ ਬੁਲਟ ਤੇ ਜਾਂ ਸਪਲੈਂਡਰ ਤੇ ਪਲਟੀਨਾ ਮੋਟਰਸਾਈਕਲ ਤੇ ਆਮ ਹੀ ਹੋ ਗਏ ਆ ਨਾ। ਮੈਂ ਤਾਂ ਨਾ ਵੀ ਜਿਹਨੇ ਆਪਣਾ ਜਿਗਰ ਦਾ ਟੁਕੜਾ ਕੁੜੀ ਨੂੰ ਕੁੜੀ ਦੇ ਤੀ ਤੇ ਆਪਾਂ ਪਿੱਛੇ ਰਹਿ ਕੀ ਗਿਆ, ਹੈ ਨਾ? ਜਿਹਦੇ ਕੁੜੀਆਂ ਅੱਜ ਕੱਲ੍ਹ ਆਂਹਦੀਆਂ ਪੁੱਤਾਂ ਵਾਂਗੂ ਪਾਲਿਆ ਲੋਕਾਂ, ਟਰੈਕਟਰ ਚਲਾਈ ਫਿਰਦੀਆਂ, ਗੱਡੀਆਂ ਚਲਾਈ ਫਿਰਦੀਆਂ ਵਾ। ਆਹ ਚੀਜ਼ਾਂ ਹੁੰਦੀਆਂ ਵੀ ਮੈਂ ਤਾਂ ਨਾ ਵੀ ਹੁਣ ਚਲੋ ਅਸੀਂ ਵੀ ਵਿਆਹ ਕਰਾਉਣੇ, ਸਾਰਿਆਂ ਨੇ ਕਰਾਉਣੇ ਆ, ਸਿੰਪਲ ਰੱਖੋ। ਇੱਕ ਜਦੋਂ ਮੁੰਡਾ ਆਂਹਦੇ ਨਾ ਵੀ ਗੌਰਮੈਂਟ ਪ੍ਰਾਈਵੇਟ ਜੋਬ ਤੇ ਲੱਗਾ, ਆਪਾਂ ਨੇ ਕੁੜੀ ਵੀ ਗੌਰਮੈਂਟ ਪ੍ਰਾਈਵੇਟ, ਫਿਰ ਫਾਇਦਾ ਕੀ ਹੋ ਗਿਆ? ਆਪਾਂ ਸੱਸ ਸਹੁਰੇ ਤੋਂ ਤਾਂ ਸੇਵਾ ਕਰਾਉਣੀ ਹੁੰਦੀ, ਜਿਹੜੀ ਨੂੰਹ ਲਿਆਉਣੀ ਹੁੰਦੀ ਆ। ਜੇ ਉਹ ਇੱਕੋ ਜਿੱਕੇ ਹੋ ਗਏ ਤੇ ਫਿਰ ਉਹ ਗੱਲ ਤੇ ਉਹ ਫਿਰ ਭਾਂਡੇ ਤੇ ਸੱਸ ਨੂੰ ਸਾਰਾ ਸੱਸ ਨੂੰ ਕਰਨਾ ਪਿਆ। ਇਸ ਕਰਕੇ ਪੈਸੇ ਨਾਲ ਮੋਹ ਨਾ ਕਰੋ। ਜੇ ਮੇਰੀ ਤਨਖਾਹ ਤੋਂ ਨਹੀਂ ਨਾ ਰੱਜੇ, ਫਿਰ ਮੇਰੀ ਵਾਈਫ ਤੋਂ, ਮੇਰੇ ਉਹਨਾਂ ਤੋਂ ਵੀ ਨਹੀਂ ਰੱਜਣਾ। ਇਹ ਹੁੰਦਾ ਵੀ ਜਿੰਨਾ ਤੱਕ ਮਨ ਨਹੀਂ ਨਾ ਰੱਜਦਾ, ਬੰਦਾ ਜਿੰਨਾ ਮਰਜ਼ੀ ਖਾ ਲੇ, ਜਿੰਨਾ ਤੱਕ ਮਨ ਨਹੀਂ ਨਾ ਰੱਜਦਾ, ਜਿਹੜਾ ਜਿੱਦਾਂ ਬੰਦਾ ਅੰਦਰੋਂ ਉੱਦਾਂ ਹੀ ਬਾਹਰੋਂ ਹੋਵੇ। ਇਸ ਕਰਕੇ ਮੇਰੀ ਬੇਨਤੀ ਆ ਹੱਥ ਜੋੜ ਕੇ, ਸਾਦੇ ਵਿਆਹ, ਸਾਦੇ ਭੋਗ, ਨਾ ਚਿੰਤਾ ਨਾ ਰੋਗ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਸਿੰਪਲ ਵਿਆਹ ਕਰੋ, ਸਿੰਪਲ ਭੋਗ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।